ਖਾ ਲੈ, ਖਾ, ਆਈ ਨਹੀਂ ਖਾਣਾ ਪੁੱਤ, ਆਈ ਨਹੀਂ ਖਾਣਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਬਨਾਨਾ ਚਾਕਲੇਟ ਕੇਕ ਬਣਾ ਕੇ ਤਿਆਰ ਕਰਾਂਗੇ। ਕਈ ਵਾਰ ਕੇਲੇ ਆ ਜਿਹੜੇ ਉਹ ਪੱਕ ਜਾਂਦੇ ਆ ਘਰੇ, ਤਾਂ ਉਹਨਾਂ ਨੂੰ ਆਪਾਂ ਖਾਂਦੇ ਨਹੀਂ, ਖਾਣਾ ਪਸੰਦ ਨਹੀਂ ਕਰਦੇ, ਪਰ ਆਪਾਂ ਜਿਹੜਾ ਕੇਕ ਤਿਆਰ ਕਰ ਸਕਦੇ ਹਾਂ। ਇਹ ਕੇਕ ਹੈ ਜਿਹੜਾ ਬੱਚਿਆਂ ਨੂੰ ਵੀ ਬਹੁਤ ਪਸੰਦ ਆਊਗਾ, ਕਿਉਂਕਿ ਆਪਾਂ ਇਹ ਚਾਕਲੇਟ ਵਾਲਾ ਬਣਾ ਕੇ ਤਿਆਰ ਕਰਾਂਗੇ। ਇਹਨੂੰ ਬਣਾਉਣ ਦੇ ਲਈ ਘੱਟ ਤੋਂ ਘੱਟ ਸਮਾਨ ਦੀ ਜ਼ਰੂਰਤ ਹੈ ਤੇ ਝਟਪਟ ਬਣ ਜਾਊਗਾ, ਬਿਨਾਂ ਓਵਨ ਤੋਂ ਆਪਾਂ ਘਰ ਦੇ ਵਿੱਚ ਬਣਾ ਲਾਂਗੇ। ਚਲੋ ਜੀ, ਫਿਰ ਇਸ ਕੇਕ ਦੀ ਰੈਸਪੀ ਨੂੰ ਬਣਾਉਣਾ ਆਪਾਂ ਸਿੱਖ ਲੈਂਦੇ ਵੀ ਕਿਸ ਤਰੀਕੇ ਨਾਲ ਤਿਆਰ ਕਰਨਾ ਤੇ ਕਿੰਨਾ ਕਿੰਨਾ ਚੀਜ਼ਾਂ ਦੀ ਜ਼ਰੂਰਤ ਹੈ। ਉਹਦੇ ਲਈ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ, ਵੀਡੀਓ ਨੂੰ ਪੂਰਾ ਦੇਖਿਓ। ਜੇਕਰ ਤੁਹਾਨੂੰ ਇਹ ਰੈਸਪੀ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ।
ਤੇ ਇਹ ਬਨਾਨਾ ਕੇਕ ਬਣਾਉਣ ਲਈ ਸਭ ਤੋਂ ਪਹਿਲਾਂ ਆਪਾਂ ਨੂੰ ਚਾਹੀਦੇ ਜੀ ਪੱਕੇ ਹੋਏ ਕੇਲੇ। ਕੇਲੇ ਜਿੰਨੇ ਜ਼ਿਆਦਾ ਪੱਕੇ ਹੋਣਗੇ, ਕੇਕ ਓਨਾ ਹੀ ਵਧੀਆ ਤੇ ਓਨਾ ਹੀ ਮਿੱਠਾ ਬਣ ਕੇ ਤਿਆਰ ਹੋਊਗਾ। ਸੋ ਕੇਲਿਆਂ ਦੇ ਆਪਾਂ ਇਸ ਤਰੀਕੇ ਨਾਲ ਕਰ ਲਾਂਗੇ ਪਤਲੇ ਪਤਲੇ ਸਲਾਈਸ। ਮੈਂ ਇੱਥੇ ਦੋ ਕੇਲੇ ਵਰਤ ਰਹੀ ਹਾਂ, ਤੁਸੀਂ ਤਿੰਨ ਤੋਂ ਚਾਰ ਕੇਲੇ ਵੀ ਕੇਕ ਦੇ ਵਿੱਚ ਵਰਤ ਸਕਦੇ ਹੋ। ਤੇ ਹੁਣ ਆਪਾਂ ਇਹਨਾਂ ਨੂੰ ਮੈਸ਼ ਕਰਾਂਗੇ। ਮੈਸ਼ ਕਰਨ ਲਈ ਤੁਸੀਂ ਪੋਟੈਟੋ ਮੈਸ਼ਰ ਦੀ ਵੀ ਵਰਤੋਂ ਕਰ ਸਕਦੇ ਹੋ ਜਾਂ ਫਿਰ ਇਸ ਤਰੀਕੇ ਨਾਲ ਫੋਕ ਦੀ ਮਦਦ ਨਾਲ ਵੀ ਹੈ ਜਿਹੜਾ ਇਹਨਾਂ ਨੂੰ ਮੈਸ਼ ਕਰ ਸਕਦੇ ਹੋ। ਤੇ ਇੱਥੇ ਜੀ ਜੇਕਰ ਤੁਸੀਂ ਇਹਨਾਂ ਨੂੰ ਇਸ ਤਰੀਕੇ ਨਾਲ ਥੋੜਾ ਦਰਦਰਾ ਜਿਹਾ ਰੱਖਣਾ, ਦਰਦਰਾ ਵੀ ਰੱਖ ਸਕਦੇ ਹੋ, ਨਹੀਂ ਬਿਲਕੁਲ ਇਹਨਾਂ ਦੀ ਪੇਸਟ ਵੀ ਬਣਾ ਸਕਦੇ ਹੋ ਮਿਕਸੀ ਦੇ ਵਿੱਚ। ਲਓ ਜੀ, ਹੁਣ ਆਪਾਂ ਇਹਨਾਂ ਨੂੰ ਮੈਸ਼ ਕਰ ਲਿਆ। ਹੁਣ ਆਪਾਂ ਇਹਦੇ ਵਿੱਚ ਮਿੱਠਾ ਐਡ ਕਰਾਂਗੇ। ਮੈਂ ਦੇਸੀ ਸ਼ੱਕਰ ਐਡ ਕਰੂੰਗੀ, ਇੱਕ ਛੋਟੀ ਕੌਲੀ ਹੈ, ਯਾਨੀ ਕਿ ਵੱਡੀ ਕੌਲੀ ਹੁੰਦੀ ਹੈ ਜਿਹੜੀ, ਉਹਦਾ ਚੌਥਾ ਹਿੱਸਾ। ਫਿਰ ਇਹਦੇ ਵਿੱਚ ਆਪਾਂ ਤੇਲ ਐਡ ਕਰਾਂਗੇ, ਜੋ ਕਿ ਦੋ ਜਾਂ ਤਿੰਨ ਚਮਚ ਨਾਰਮਲ ਜੋ ਖਾਣਾ ਖਾਣ ਲਈ ਵਰਤਦੇ ਆ। ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਾਂਗੇ ਚੰਗੇ ਤਰੀਕੇ ਨਾਲ। ਤੇ ਤੁਸੀਂ ਇੱਥੇ ਖੰਡ ਵੀ ਐਡ ਕਰ ਸਕਦੇ ਹੋ ਜੀ। ਖੰਡ ਹੈ ਜਿਹੜੀ ਉਹ ਦਾਣੇਦਾਰ ਨਾ ਵਰਤਿਓ, ਉਹਨੂੰ ਮਿਕਸੀ ਦੇ ਵਿੱਚ ਉਹਦਾ ਪਾਊਡਰ ਬਣਾ ਲਿਓ। ਤੇ ਖੰਡ ਤੁਸੀਂ ਥੋੜੀ ਜਿਹੀ ਘੱਟ ਐਡ ਕਰ ਸਕਦੇ ਹੋ, ਇੱਕ ਤਾਂ ਕੇਲੇ ਪਹਿਲੇ ਮਿੱਠੇ ਹੋਣਗੇ, ਇੱਕ ਜਿਹੜੀ ਸ਼ੱਕਰ ਹੈ ਨਾ ਉਹ ਥੋੜੀ ਜਿਹੀ ਜ਼ਿਆਦਾ ਲੱਗਦੀ ਹੁੰਦੀ ਹੈ, ਸੋ ਖੰਡ ਥੋੜੀ ਜਿਹੀ ਘੱਟ ਲੱਗਦੀ ਹੈ, ਆਪਣੇ ਹਿਸਾਬ ਨਾਲ ਐਡ ਕਰ ਲਿਓ ਜੀ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਕਣਕ ਦਾ ਆਟਾ। ਮੈਂ ਬਾਟੀ ਦੇ ਨਾਲ ਇਹ ਨਾਪ ਲਿਆ, ਇੱਕ ਬਾਟੀ ਹੈ ਇਹ, ਤੇ ਇਹਨੂੰ ਆਪਾਂ ਛਾਣ ਕੇ ਐਡ ਕਰਾਂਗੇ। ਹੁਣ ਜੋ ਵੀ ਡਰਾਈ ਚੀਜ਼ਾਂ ਇਹਦੇ ਵਿੱਚ ਐਡ ਕਰਾਂਗੇ, ਉਹ ਸਾਰੀਆਂ ਛਾਣ ਕੇ ਐਡ ਕਰਾਂਗੇ। ਇਹ ਕੇਕ ਹੈ ਜਿਹੜਾ ਬਿਨਾਂ ਮੈਦੇ ਤੋਂ ਆਪਾਂ ਬਣਾ ਕੇ ਤਿਆਰ ਕਰ ਰਹੇ ਹਾਂ, ਬਿਨਾਂ ਆਂਡੇ ਤੋਂ ਤੇ ਬਿਨਾਂ ਦਹੀਂ ਤੋਂ। ਹੁਣ ਇਹਦੇ ਵਿੱਚ ਕੋਕੋ ਪਾਊਡਰ ਐਡ ਕਰ ਦਿਆਂਗੇ। ਦੇਖੋ, ਜੇ ਆਪਾਂ ਇਹਦੇ ਵਿੱਚ ਕੋਕੋ ਪਾਊਡਰ ਐਡ ਕਰ ਦਿਆਂਗੇ ਨਾ, ਇਹਦਾ ਟੇਸਟ ਹੋਰ ਵੀ ਜ਼ਿਆਦਾ ਵੱਧ ਜਾਊਗਾ। ਵੈਸੇ ਤਾਂ ਕੋਕੋ ਪਾਊਡਰ ਤੋਂ ਬਿਨਾਂ ਵੀ ਬਣ ਜਾਊਗਾ ਜੀ। ਹੁਣ ਇਹਦੇ ਵਿੱਚ ਬੇਕਿੰਗ ਪਾਊਡਰ ਤੇ ਬੇਕਿੰਗ ਸੋਡਾ ਐਡ ਕਰ ਦਿਆਂਗੇ। ਬੇਕਿੰਗ ਸੋਡਾ ਦੇਖੋ ਅੱਧੇ ਚਮਚ ਤੋਂ ਵੀ ਆਪਾਂ ਘੱਟ ਐਡ ਕੀਤਾ, ਬਿਲਕੁਲ ਹੀ ਛੋਟਾ ਜਿਹਾ ਚਮਚਾ ਇਹ। ਤੇ ਥੋੜਾ ਜਿਹਾ ਦਾਲਚੀਨੀ ਦਾ ਪਾਊਡਰ ਐਡ ਕਰ ਦਿਆਂਗੇ, ਜੋ ਕਿ ਮੈਂ ਘਰ ਦੇ ਵਿੱਚ ਹੀ ਤਿਆਰ ਕੀਤਾ, ਇਹਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ। ਤੁਸੀਂ ਐਡ ਕਰਨਾ ਹੋਇਆ ਜ਼ਰੂਰ ਐਡ ਕਰ ਲਿਓ। ਹੁਣ ਆਪਾਂ ਹਲਕੇ ਹੱਥਾਂ ਨਾਲ ਮਿਕਸ ਕਰਨਾ ਜੀ ਪਹਿਲਾਂ ਸਾਰੀਆਂ ਚੀਜ਼ਾਂ ਨੂੰ। ਹਜੇ ਆਪਾਂ ਇਹਦੇ ਵਿੱਚ ਦੁੱਧ ਨਹੀਂ ਐਡ ਕਰਾਂਗੇ। ਜੋ ਵੀ ਚੀਜ਼ਾਂ ਆਪਾਂ ਇੱਥੇ ਐਡ ਕਰਨੀਆਂ ਨੇ, ਉਹ ਆਪਾਂ ਰੂਮ ਟੈਂਪਰੇਚਰ ਤੇ ਐਡ ਕਰਨੀਆਂ ਨੇ। ਤੇ ਲਓ ਜੀ, ਹੁਣ ਆਪਾਂ ਹਲਕੇ ਹੱਥਾਂ ਨਾਲ ਇਸ ਤਰੀਕੇ ਦੇ ਖੁਰਚਣੇ ਦੀ ਮਦਦ ਨਾਲ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਿਆ। ਹੁਣ ਇੱਥੇ ਜ਼ਰੂਰਤ ਲੱਗੀ ਆਪਾਂ ਨੂੰ ਦੁੱਧ ਐਡ ਕਰਨ ਦੀ, ਤਾਂ ਆਪਾਂ ਇਹਦੇ ਵਿੱਚ ਦੁੱਧ ਐਡ ਕਰਾਂਗੇ। ਦੁੱਧ ਵੀ ਫਰਿੱਜ ਵਾਲਾ, ਜ਼ਿਆਦਾ ਠੰਡਾ ਨਹੀਂ ਨਾ ਜ਼ਿਆਦਾ ਗਰਮ ਹੈ। ਤੇ ਮੇਰੇ ਕੋਲ ਇਹ ਅੱਧਾ ਗਲਾਸ ਦੁੱਧ ਦਾ ਸੀਗਾ, ਮੈਂ ਥੋੜਾ ਥੋੜਾ ਕਰਕੇ ਇਹਦੇ ਵਿੱਚ ਐਡ ਕਰ ਦੂੰਗੀ। ਜਦੋਂ ਵੀ ਆਪਾਂ ਇਸ ਤਰੀਕੇ ਦਾ ਕੋਈ ਫਰੂਟ ਵਾਲਾ ਕੇਕ ਬਣਾਉਣੇ ਆ, ਜਿਹਦੇ ਵਿੱਚ ਆਪਾਂ ਫਰੂਟ ਐਡ ਕਰਦੇ ਆ, ਉਹਦਾ ਜਿਹੜਾ ਘੋਲ ਬਣਾਇਆ ਜਾਂਦਾ ਕੇਕ ਬਣਾਉਣ ਦੇ ਲਈ, ਉਹ ਜ਼ਿਆਦਾ ਪਤਲਾ ਨਹੀਂ ਰੱਖਿਆ ਜਾਂਦਾ, ਥੋੜਾ ਜਿਹਾ ਗਾੜਾ ਹੀ ਰੱਖਿਆ ਜਾਂਦਾ ਹੈਗਾ। ਦੇਖੋ, ਹਲਕੇ ਹੱਥਾਂ ਨਾਲ ਮੈਂ ਥੋੜਾ ਥੋੜਾ ਦੁੱਧ ਐਡ ਕਰ ਲਿਆ ਇਹਦੇ ਵਿੱਚ ਤੇ ਇਸ ਤਰੀਕੇ ਦਾ ਘੋਲ ਬਣਾ ਲਿਆ। ਤੁਸੀਂ ਇਸ ਤੋਂ ਵੀ ਗਾੜਾ ਇਹਨੂੰ ਰੱਖ ਸਕਦੇ ਹੋ, ਕੇਕ ਵਧੀਆ ਬਣ ਜੂ, ਪਰ ਪਤਲਾ ਨਾ ਕਰਿਓ ਇਸ ਤੋਂ।
ਹੁਣ ਜੀ ਇਹਦੇ ਵਿੱਚ ਬਰੀਕ ਕੱਟੇ ਹੋਏ ਪਿਸਤੇ ਤੇ ਕਾਜੂ ਐਡ ਕਰ ਦੂੰਗੀ ਮੈਂ ਇਹਦਾ ਟੇਸਟ ਹੋਰ ਵੀ ਵਧੀਆ ਲਿਆਉਣ ਦੇ ਲਈ। ਥੋੜੇ ਜਿਹੇ ਪਿਸਤੇ ਮੈਂ ਗਾਰਨਿਸ਼ ਕਰਨ ਦੇ ਲਈ ਬਚਾ ਕੇ ਰੱਖ ਲਏ ਆ। ਇਹ ਕੇਕ ਬਣਾਉਣਾ ਬਹੁਤ ਹੀ ਆਸਾਨ ਹੈ, ਝਟਪਟ ਬਣ ਜਾਂਦਾ, ਬਿਨਾਂ ਦਹੀਂ ਤੋਂ, ਬਿਨਾਂ ਆਂਡੇ ਤੋਂ ਤੇ ਬਿਨਾਂ ਓਵਨ ਤੋਂ ਆਪਾਂ ਬਣਾ ਰਹੇ ਹਾਂ, ਬਿਨਾਂ ਕੁੱਕਰ ਤੋਂ, ਕੜਾਹੀ ਦੇ ਵਿੱਚ। ਸੋ ਹੁਣ ਕੇਕ ਨੂੰ ਬੇਕ ਕਰਾਂਗੇ ਆਪਾਂ ਇਸ ਤਰੀਕੇ ਦੀ ਕੇਕ ਟਿਨ ਦੇ ਵਿੱਚ। ਤੁਸੀਂ ਕਿਸੇ ਵੀ ਡੋਂਗੇ ਦੇ ਵਿੱਚ, ਘਰ ਦੇ ਵਿੱਚ ਜੋ ਹੋਇਆ ਉਹਦੇ ਵਿੱਚ ਵੀ ਕੇਕ ਨੂੰ ਜਿਹੜਾ ਬੇਕ ਕਰ ਸਕਦੇ ਹੋ। ਤੇ ਡੋਂਗੇ ਨੂੰ ਆਪਾਂ ਚੰਗੇ ਤਰੀਕੇ ਨਾਲ ਸਾਰੀਆਂ ਕਿਨਾਰੀਆਂ ਤੋਂ ਘਿਓ ਜਾਂ ਤੇਲ ਨਾਲ ਗਰੀਸ ਕਰ ਲੈਣਾ, ਵੀ ਜਦੋਂ ਕੇਕ ਬੇਕ ਹੋ ਜੂ, ਬਾਅਦ ਵਿੱਚ ਆਪਾਂ ਕੇਕ ਨੂੰ ਕੱਢਾਂਗੇ ਟਿਨ ਦੇ ਵਿੱਚੋਂ ਤਾਂ ਕੇਕ ਕੱਢਣ ਦੇ ਵਿੱਚ ਆਸਾਨੀ ਰਵੇ। ਸਾਰਾ ਬੈਟਰ ਹੈ ਜਿਹੜਾ ਆਪਾਂ ਇਸ ਡੋਂਗੇ ਦੇ ਵਿੱਚ ਐਡ ਕਰ ਦਿਆਂਗੇ ਤੇ ਬਿਲਕੁਲ ਹਲਕੇ ਹੱਥਾਂ ਨਾਲ ਟੈਪ ਟੈਪ ਕਰਾਂਗੇ ਜੀ ਆਪਾਂ ਵੀ ਕੇਕ ਹੈ ਜਿਹੜਾ ਉਹ ਸੈੱਟ ਹੋ ਜੇ। ਤੇ ਹੁਣ ਜੋ ਵੀ ਡਰਾਈ ਫਰੂਟ ਐਡ ਕਰਨੇ ਹੋਏ ਤੁਸੀਂ ਕੇਕ ਨੂੰ ਗਾਰਨਿਸ਼ ਕਰਨ ਦੇ ਲਈ, ਤੁਸੀਂ ਕਿਸ਼ਮਿਸ਼ ਵੀ ਐਡ ਕਰ ਸਕਦੇ, ਅਖਰੋਟ ਐਡ ਕਰ ਸਕਦੇ ਹੋ ਜੀ, ਬਰੀਕ ਕੱਟੇ ਹੋਏ ਕਾਜੂ, ਬਦਾਮ, ਜੋ ਵੀ ਚੀਜ਼ਾਂ ਐਡ ਕਰਨੀਆਂ ਕਰ ਸਕਦੇ ਹੋ। ਸੋ ਹੁਣ ਆਪਾਂ ਇਹ ਐਡ ਕਰ ਦਿਆਂਗੇ ਤੇ ਫਿਰ ਆਪਾਂ ਕੇਕ ਨੂੰ ਬੇਕ ਕਰ ਲਾਂਗੇ। ਕੇਕ ਹੁਣ ਬੇਕ ਕਰਨ ਦੇ ਲਈ ਬਿਲਕੁਲ ਤਿਆਰ ਹੈ। ਕੜਾਹੀ ਨੂੰ ਹੈ ਜਿਹੜਾ ਮੈਂ ਪਹਿਲਾਂ ਹੀ ਪ੍ਰੀ ਹੀਟ ਕਰ ਲਿਆ ਸੀਗਾ ਦਸ ਕੁ ਮਿੰਟ ਬਿਲਕੁਲ ਮੀਡੀਅਮ ਫਲੇਮ ਤੇ। ਕੇਕ ਨੂੰ ਕੜਾਹੀ ਦੇ ਵਿੱਚ ਰੱਖ ਕੇ ਆਪਾਂ ਪੈਂਤੀ ਤੋਂ ਚਾਲੀ ਮਿੰਟ ਬਿਲਕੁਲ ਸਲੋ ਫਲੇਮ ਤੇ ਬੇਕ ਕਰਾਂਗੇ। ਪੈਂਤੀ ਤੋਂ ਚਾਲੀ ਮਿੰਟ ਹੋ ਗਏ ਹੈ ਜੀ, ਕੇਕ ਹੈ ਜਿਹੜਾ ਬੇਕ ਹੋ ਗਿਆ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਤਰੀਕੇ ਨਾਲ ਜਿਹੜਾ ਇਹ ਫੁੱਲ ਗਿਆ, ਬਹੁਤ ਹੀ ਸੋਹਣੀ ਖੁਸ਼ਬੂ ਆ ਰਹੀ ਹੈ। ਹੁਣ ਕੇਕ ਨੂੰ ਆਪਾਂ ਚੈੱਕ ਕਰ ਲਾਂਗੇ ਕਿਸੇ ਵੀ ਕਰਦ ਜਾਂ ਇਸ ਤਰੀਕੇ ਦੀ ਟੁੱਥਪਿਕ ਦੇ ਨਾਲ ਵੀ ਕੇਕ ਹੈ ਜਿਹੜਾ ਉਹ ਕੱਚਾ ਤਾਂ ਨਹੀਂ। ਦੇਖੋ, ਜੇਕਰ ਟੁੱਥਪਿਕ ਇਸ ਤਰੀਕੇ ਨਾਲ ਬਿਲਕੁਲ ਕਲੀਨ ਨਿਕਲੀ ਤਾਂ ਇਹਦਾ ਮਤਲਬ ਕੇਕ ਹੈ ਜਿਹੜਾ ਉਹ ਬਿਲਕੁਲ ਪੱਕ ਗਿਆ। ਜੇਕਰ ਇਹਦੇ ਉੱਪਰ ਗਿੱਲਾ ਬੈਟਰ ਲੱਗ ਗਿਆ ਕੇਕ ਦਾ, ਇਹਦਾ ਮਤਲਬ ਵਿੱਚੋਂ ਜਿਹੜਾ ਕੇਕ ਆ ਉਹ ਕੱਚਾ ਹੈ ਹਜੇ, ਤਾਂ ਫਿਰ ਥੋੜਾ ਜਿਹਾ ਹੋਰ ਬੇਕ ਕਰ ਲਾਂਗੇ ਜੀ। ਹੁਣ ਕੇਕ ਨੂੰ ਆਪਾਂ ਠੰਡਾ ਕਰ ਲਿਆ, ਦੇਖੋ ਠੰਡਾ ਜ਼ਰੂਰ ਕਰ ਲੈਣਾ। ਠੰਡਾ ਕਰਨ ਤੋਂ ਬਾਅਦ ਆਪਾਂ ਕੇਕ ਨੂੰ ਜਿਹੜਾ ਕੇਕ ਟਿਨ ਦੇ ਵਿੱਚੋਂ ਕੱਢ ਲਾਂਗੇ, ਬਿਲਕੁਲ ਸੇਮ ਇਸੇ ਤਰੀਕੇ ਨਾਲ। ਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਆਸਾਨੀ ਨਾਲ ਕੇਕ ਹੈ ਜਿਹੜਾ ਉਹ ਕੇਕ ਟਿਨ ਦੇ ਵਿੱਚੋਂ ਅਲੱਗ ਹੋ ਗਿਆ ਤੇ ਬਿਲਕੁਲ ਵੀ ਕੇਕ ਟਿਨ ਦੇ ਨਾਲ ਚਿਪਕਿਆ ਨਹੀਂ, ਬਹੁਤ ਹੀ ਵਧੀਆ ਸਪੰਜੀ ਬਣ ਕੇ ਤਿਆਰ ਹੋਇਆ। ਤੇ ਜਿਹੜਾ ਕੋਕੋ ਪਾਊਡਰ ਇਹਦੇ ਵਿੱਚ ਐਡ ਕੀਤਾ ਉਹਦੇ ਨਾਲ ਇਹਦਾ ਟੇਸਟ, ਕਲਰ ਦੋਨੋਂ ਹੀ ਵਧੀਆ ਆਏ ਨੇ। ਤੇ ਹੁਣ ਜੀ ਇੱਥੇ ਮੈਂ ਤੁਹਾਨੂੰ ਕੇਕ ਕੱਟ ਕੇ ਵੀ ਦਿਖਾਉਣੀ ਹੈ। ਦੇਖੋ ਵੀ ਚੰਗੇ ਤਰੀਕੇ ਨਾਲ ਜਿਹੜਾ ਇਹ ਵਿੱਚੋਂ ਵੀ ਪੱਕ ਗਿਆ ਤੇ ਕਿੰਨਾ ਵਧੀਆ ਜਾਲੀਦਾਰ ਬਣ ਕੇ ਤਿਆਰ ਹੋਇਆ, ਕਿੰਨਾ ਨਰਮ ਬਣਿਆ ਇਹ।
ਤੇ ਇਸ ਤਰੀਕੇ ਨਾਲ ਜੀ ਝਟਪਟ ਇਹ ਕੇਕ ਹੈ ਜਿਹੜਾ ਆਪਾਂ ਘਰ ਦੇ ਵਿੱਚ ਤਿਆਰ ਕਰ ਲਿਆ। ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਘਰ ਦੇ ਵਿੱਚ ਇਹ ਬਨਾਨਾ ਚਾਕਲੇਟ ਕੇਕ ਦੀ ਰੈਸਪੀ ਨੂੰ ਟਰਾਈ ਕਰਿਓ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਿਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਕਿਸੇ ਨੈਕਸਟ ਰੈਸਪੀ ਦੇ ਨਾਲ, ਕਿਸੇ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਖਾਣਾ ਲਗਾ? ਟੇਸਟੀ ਹੈ ਤਕਦੀਰ। ਬੱਚੇ ਹਰਪ ਨੂੰ ਖਵਾ ਦਈਏ ਬਾਈ ਨੂੰ। ਚੰਗਾ, ਬਾਏ ਕਰਦੇ ਸਾਰਿਆਂ ਨੂੰ, ਬਾਏ ਕਰਦੇ, ਬਾਏ ਬਾਏ ਸਾਰਿਆਂ ਨੂੰ ਕਰਦੇ ਕਿ ਬਾਏ, ਅਸੀਂ ਮਿਲਾਂਗੇ ਨੈਕਸਟ ਵੀਡੀਓ ਦੇ ਨਾਲ।
ਤੇ ਮੈਂ ਚਾਹੁੰਦੀ ਹਾਂ ਜੀ ਇਹ ਕੇਕ ਦੀ ਰੈਸਪੀ ਤੁਸੀਂ ਮੇਰੇ ਤੋਂ ਵੀ ਜ਼ਿਆਦਾ ਵਧੀਆ ਘਰ ਦੇ ਵਿੱਚ ਤਿਆਰ ਕਰ ਲਓ। ਉਹਦੇ ਲਈ ਤੁਸੀਂ ਇੱਕ ਦੋ ਗੱਲਾਂ ਦਾ ਧਿਆਨ ਰੱਖਿਓ। ਇੱਕ ਤਾਂ ਕੇਕ ਟਿਨ ਨੂੰ ਚੰਗੇ ਤਰੀਕੇ ਨਾਲ ਗਰੀਸ ਜ਼ਰੂਰ ਕਰ ਲਿਓ ਤੇ ਜਦੋਂ ਕੇਕ ਨੂੰ ਤੁਸੀਂ ਕੇਕ ਟਿਨ ਦੇ ਵਿੱਚੋਂ ਕੱਢਣਾ ਹੈ ਤਾਂ ਠੰਡਾ ਕਰਕੇ ਹੀ ਕੱਢਣਾ, ਨਹੀਂ ਇਹ ਟੁੱਟ ਸਕਦਾ। ਤੇ ਬਿਲਕੁਲ ਸੇਮ ਇਸੇ ਤਰੀਕੇ ਨਾਲ ਕਰਦ ਦੀ ਮਦਦ ਨਾਲ ਹੀ ਤੁਸੀਂ ਕੇਕ ਨੂੰ ਹੈ ਜਿਹੜਾ ਕੇਕ ਟਿਨ ਦੇ ਨਾਲੋਂ ਅਲੱਗ ਕਰਨਾ। ਉਸ ਤੋਂ ਬਾਅਦ ਦੇਖੋ ਜੀ, ਤੁਸੀਂ ਇਸ ਗੱਲ ਦਾ ਵੀ ਧਿਆਨ ਰੱਖਣਾ ਵੀ ਜਿਹੜਾ ਕੇਕ ਦਾ ਬੈਟਰ ਉਹ ਜ਼ਿਆਦਾ ਪਤਲਾ ਨਹੀਂ ਕਰਨਾ, ਫਿਰ ਕੇਕ ਹੈ ਜਿਹੜਾ ਉਹ ਨੀਚੇ ਬੈਠ ਜੂਗਾ, ਬਿਲਕੁਲ ਵੀ ਉਹ ਫੁੱਲਣਾ ਨਹੀਂ। ਤੇ ਇਹਦੇ ਵਿੱਚ ਤੁਸੀਂ ਜੋ ਵੀ ਚੀਜ਼ ਐਡ ਕਰੋਗੇ, ਜਿਵੇਂ ਕਿ ਆਟਾ ਜਾਂ ਮੈਦਾ, ਤਾਂ ਤੁਸੀਂ ਛਾਣ ਕੇ ਹੀ ਐਡ ਕਰਨਾ ਹੈ ਜੀ। ਚੰਗੇ ਤਰੀਕੇ ਨਾਲ ਛਾਣ ਲੈਣਾ, ਇਹਦੀ ਵਜ੍ਹਾ ਕਾਰਨ ਕੇਕ ਹੈ ਜਿਹੜਾ ਵਧੀਆ ਫੁੱਲਦਾ।